Kangana Ranaut ਨੇ ਇੱਕ ਵਾਰ ਫਿਰ ਉਬਾਲ ਕੱਢਿਆ। ਉਹ ਕਹਿੰਦੀ ਜੀ ਕਿ ਦੇਖੋ, ਜਿਹੜੇ ਲੋਕ ਅੱਜ kulwinder kaur ਦੇ ਯਾਨੀ ਕਿ ਥੱਪੜ ਮਾਰਨ ਵਾਲੀ ਕੁੜੀ ਦੇ ਪੱਖ ਦੇ ਵਿੱਚ ਖੜੇ ਆ, ਕੱਲ ਨੂੰ ਇਹ ਜਬਰ ਜਨਾਹ ਕਰਨ ਵਾਲੇ ਲੋਕਾਂ ਦੇ ਵੀ ਪੱਖ 'ਚ ਖੜ ਸਕਦੇ ਆ, ਕੱਲ ਨੂੰ ਇਹ ਕਤਲ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ, ਕੱਲ ਨੂੰ ਇਹ ਸੰਗੀਨ ਅਪਰਾਧ ਕਰਨ ਵਾਲੇ ਲੋਕਾਂ ਦੇ ਪੱਖ ਦੇ ਵਿੱਚ ਵੀ ਖੜ ਸਕਦੇ ਆ। ਉਹ ਕਹਿੰਦੀ ਜੀ ਭਾਵੇਂ ਕਿਸੇ ਵੀ ਮਨੋਸਥਿਤੀ ਤਹਿਤ, ਕਿਸੇ ਕੋਈ ਮਾਨਸਿਕ ਕਾਰਨ ਕਰਕੇ, ਭਾਵੇਂ ਕੋਈ ਆਰਥਿਕ ਕਾਰਨ ਦੇ ਕਰਕੇ ਕੋਈ ਕਿਸੇ ਦੇ ਉੱਤੇ ਇਸ ਤਰੀਕੇ ਦੇ ਨਾਲ ਵਾਰ ਕਰੇ ਜਾਂ ਕੋਈ ਅਪਰਾਧ ਕਰੇ, ਉਹਨੂੰ ਬਣਦੀ ਹੋਈ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਆ, ਉਹਦੇ ਨਾਲ ਕਿਸੇ ਤਰ੍ਹਾਂ ਦੀ ਰਿਆਇਤ ਹੋਣੀ ਨਹੀਂ ਚਾਹੀਦੀ। ਅੱਧਾ ਕੁ ਬਾਲੀਵੁੱਡ ਆ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਭਾਈ ਕੰਗਣਾ ਦੇ ਹੱਕ ਦੇ ਵਿੱਚ ਜਾਂ ਖਿਲਾਫ ਬੋਲਣਾ ਨਹੀਂ ਚਾਹੀਦਾ। ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਆ, ਖਾਸ ਕਰਕੇ ਬੀਜੇਪੀ ਦੇ ਵੱਖ-ਵੱਖ ਨੇਤਾਵਾਂ ਨੇ ਗੱਲ ਕਹੀ ਹੈ ਕਿ ਕੰਗਣਾ ਦੇ ਨਾਲ ਜੋ ਹੋਇਆ ਗਲਤ ਹੋਇਆ। ਪਰ ਵੱਡੀ ਗਿਣਤੀ ਦੇ ਵਿੱਚ ਲੋਕ, ਖਾਸ ਕਰਕੇ ਬਾਲੀਵੁੱਡ ਦਾ ਜਿਹੜਾ ਮਸ਼ਹੂਰ ਸੰਗੀਤਕਾਰ ਆ ਵਿਸ਼ਾਲ ਡਡਲਾਨੀ, ਉਹਨੇ ਕਿਹਾ ਜੀ ਕਿ ਜੇਕਰ kulwinder kaur ਚਾਹੂਗੀ ਕਿ ਭਾਈ ਮੇਰੀ ਨੌਕਰੀ ਛੁੱਟ ਗਈ ਆ, ਹੁਣ ਮੈਂ ਬੇਰੁਜ਼ਗਾਰ ਆ, ਤਾਂ ਅਸੀਂ ਉਹਨੂੰ ਨੌਕਰੀ ਦੇਣ ਨੂੰ ਵੀ ਤਿਆਰ ਆ। ਮਤਲਬ ਇਹ ਆ ਕਿ ਕੰਗਣਾ ਨੂੰ ਇਹ ਗੱਲ ਸਮਝਾਉਣ ਦੀ ਲੋੜ ਆ ਕਿ ਤੇਰਾ ਪੰਜਾਬੀਆਂ ਦੇ ਨਾਲ ਰੌਲਾ ਪਿਆ ਕਿਉਂ ਆ। ਅਸਲ ਦੇ ਵਿੱਚ ਕੰਗਣਾ ਜਾਂ ਕਿਸੇ ਵੀ ਔਰਤ ਦੇ ਨਾਲ ਪੰਜਾਬੀਆਂ ਦਾ ਆਮ ਤੌਰ ਦੇ ਉੱਤੇ ਕੋਈ ਵਿਵਾਦ, ਕੋਈ ਰੌਲਾ ਹੁੰਦਾ ਨਹੀਂ। ਇਹ ਜ਼ੁਬਾਨ ਦਾ ਸੌਦਾ, ਇਹ ਜ਼ੁਬਾਨ ਦਾ ਰੌਲਾ, ਕਿਉਂਕਿ ਜ਼ੁਬਾਨ ਕਰਕੇ ਅਸੀਂ ਸ਼ਬਦ ਜਿਹੜੇ ਮੂੰਹ ਦੇ ਵਿੱਚੋਂ ਕੱਢੇ ਆ, ਉਹਦੇ ਕਰਕੇ ਇੰਨੇ ਵੱਡੇ ਪੱਧਰ ਦੇ ਉੱਤੇ ਹਰਖ ਦੀ ਭਾਵਨਾ। ਸੰਵਿਧਾਨ ਸਾਨੂੰ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ। ਮੈਨੂੰ ਵੀ, ਆਪ ਜੀ ਨੂੰ ਵੀ, ਕੰਗਣਾ ਨੂੰ ਵੀ, ਕਿਸੇ ਵੀ ਨੇਤਾ ਨੂੰ ਸੰਵਿਧਾਨ ਬੋਲ ਕੇ ਤੇ ਲਿਖ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ। ਪਰ ਜਦੋਂ ਬੋਲਣ ਦੀ ਆਜ਼ਾਦੀ ਦਿੰਦਾ, ਉਦੋਂ ਆਪਾਂ ਇਹ ਨਾ ਸਮਝੀਏ ਕਿ ਸਾਨੂੰ ਬਕਵਾਸ ਦੀ ਆਜ਼ਾਦੀ ਵੀ ਦਿੰਦਾ। ਬੋਲਣ ਤੇ ਬਕਵਾਸ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ ਤੇ ਸੰਵਿਧਾਨ ਕਦੇ ਵੀ ਬਕਵਾਸ ਦੀ ਆਜ਼ਾਦੀ ਨਹੀਂ ਦਿੰਦਾ। ਜੇਕਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਉੱਤੇ, ਕਿਸੇ ਭਾਈਚਾਰੇ ਦੇ ਉੱਤੇ ਗਲਤ ਟਿੱਪਣੀ ਕਰਾਂ, ਤਾਂ ਉਹ ਮੇਰੇ ਵਾਸਤੇ ਵੀ ਮਾੜੀ ਗੱਲ ਆ। ਕੰਗਣਾ ਨੂੰ ਪੰਜਾਬੀਆਂ ਦੇ ਤੇ ਕਿਸਾਨਾਂ ਦੇ ਖਿਲਾਫ ਬੋਲਣਾ ਹੀ ਨਹੀਂ ਚਾਹੀਦਾ। ਜੇ ਤੁਸੀਂ ਪੱਖ ਦੇ ਵਿੱਚ ਨਹੀਂ ਬੋਲ ਸਕਦੇ, ਤੁਸੀਂ ਖਿਲਾਫ ਵੀ ਨਾ ਬੋਲੋ। ਹਾਲਾਂਕਿ ਅਸੀਂ ਥੱਪੜ ਕਾਂਡ ਦੀ ਹਮਾਇਤ ਬੇਸ਼ੱਕ ਨਹੀਂ ਕਰਦੇ, ਪਰ ਗੱਲ ਇਹ ਹੈ ਕਿ ਇਹ ਸਾਰਾ ਕੁਝ ਪੈਦਾ ਕਿਉਂ ਹੋਇਆ, ਇਹ ਕਿਹੜੀ ਭਾਵਨਾ ਦੇ ਵਿੱਚੋਂ ਪੈਦਾ ਹੋਇਆ? ਤੁਸੀਂ ਹਮੇਸ਼ਾ ਕਿਸਾਨਾਂ ਨੂੰ ਅੱਤਵਾਦੀ ਕਿਹਾ, ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਇਹ ਤਾਂ ਖਾਲਿਸਤਾਨੀ ਵਿਚਾਰਧਾਰਾ ਵਾਲੇ ਆ, ਇਹ ਅੱਤਵਾਦੀ ਵਿਚਾਰਧਾਰਾ ਵਾਲੇ ਆ। ਜੇਕਰ ਇੱਕ ਵਿਅਕਤੀ ਦਾ ਦੂਜੇ ਵਿਅਕਤੀ ਦੇ ਪ੍ਰਤੀ ਗੁੱਸਾ ਹੋਵੇ, ਉਹ ਉਹਦੇ ਚਪੇੜ ਮਾਰ ਦੇਵੇ ਜਾਂ ਉਹ ਉਹਨੂੰ ਗਾਲਾਂ ਕੱਢ ਦੇਵੇ, ਤਾਂ ਅਸੀਂ ਸਮੂਹ ਭਾਈਚਾਰੇ ਨੂੰ, ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੀ ਪੰਜਾਬੀਅਤ ਨੂੰ ਖਾਲਿਸਤਾਨ ਦੇ ਨਾਲ ਜਾਂ ਅੱਤਵਾਦ ਦੇ ਨਾਲ ਜੋੜ ਕੇ ਪੇਸ਼ ਨਹੀਂ ਕਰ ਸਕਦੇ। ਉਸ ਤੋਂ ਅਗਲੀ ਗੱਲ ਇਹ ਆ, ਜੋ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਸੀ ਉਹੀ ਗੱਲਾਂ ਅੱਜ ਕਹਿੰਦੇ ਹੋ। ਅੱਜ ਤੁਸੀਂ ਉਸ ਸਿਆਸੀ ਧਿਰ ਦੇ ਨਾਲ ਜੁੜੇ ਹੋਏ ਹੋ ਜਾਂ ਕਿਸੇ ਵੀ ਸਿਆਸੀ ਧਿਰ ਨਾਲ ਜੁੜੇ ਹੋਵੋ, ਚਲੋ ਉੱਥੇ ਹੋ ਤੁਸੀਂ, ਉਸ ਮੁਕਾਮ ਦੇ ਉੱਤੇ ਹੋ ਜਿੱਥੇ ਸਟੈਂਡ ਕੋਈ ਨਹੀਂ ਹੁੰਦਾ। ਅੱਜ ਮੈਂ ਕੁਝ ਕੁ ਰਿਪੋਰਟਾਂ ਪੜ੍ਹੀਆਂ, ਉਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਿਹੜੇ ਦੁਬਾਰਾ ਬਣੇ ਆ ਜਾਂ ਬਣ ਜਾਣਗੇ, ਉਹਨਾਂ ਨੇ ਗਿਆਰਾਂ ਫਰਵਰੀ ਤੇ ਵੀਹ ਸੌ ਉੱਨੀ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਬਿਆਨ ਦਿੱਤਾ ਸੀ। ਮੈਂ ਗੱਲ ਸਿਰਫ ਸਟੈਂਡ ਦੀ ਕਰਦਾ। ਗਿਆਰਾਂ ਫਰਵਰੀ ਵੀਹ ਸੌ ਉੱਨੀ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਇੱਕ ਬਿਆਨ ਦਿੱਤਾ ਚੰਦਰ ਬਾਬੂ ਨਾਇਡੂ ਦੇ ਬਾਰੇ। ਉਹਨਾਂ ਨੇ ਗੱਲ ਕਹੀ ਕਿ ਮੈਂ ਹੈਰਾਨ ਆ, ਆਖਰਕਾਰ ਮੁੱਖ ਮੰਤਰੀ ਚੰਦਰ ਬਾਬੂ ਨਾਇਡੂ ਨੂੰ ਹੋ ਕੀ ਗਿਆ? ਉਹ ਵਾਰ-ਵਾਰ ਇਹ ਗੱਲ ਕਿਉਂ ਕਹਿੰਦੇ ਜੀ ਕਿ ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ, ਮੈਂ ਸੀਨੀਅਰ ਹਾਂ? ਇਹਦੇ ਵਿੱਚ ਰੌਲਾ ਕਿਹੜੀ ਗੱਲ ਦਾ? ਤੁਸੀਂ ਸੀਨੀਅਰ ਹੋ ਦਲ ਬਦਲਣ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਸੀਨੀਅਰ ਹੋ ਆਪਣੇ ਸਹੁਰੇ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਦੇ ਮਾਮਲੇ ਦੇ ਵਿੱਚ।
ਫਿਰ ਉਸ ਤੋਂ ਬਾਅਦ ਚੰਦਰ ਬਾਬੂ ਨਾਇਡੂ ਨੇ ਤਿੰਨ ਅਪ੍ਰੈਲ ਵੀਹ ਸੌ ਉੱਨੀ ਨੂੰ ਇੱਕ ਮੋੜਵਾਂ ਉੱਤਰ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਨਰਿੰਦਰ ਮੋਦੀ ਇੱਕ ਹਾਰਡਕੋਰ ਅੱਤਵਾਦੀ ਨੇ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾ ਬੰਦਾ ਸੀ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਤੋਂ ਬਾਅਦ ਉਹਨਾਂ ਦਾ ਅਸਤੀਫਾ ਮੰਗਿਆ ਸੀ ਤੇ ਕਈ ਦੇਸ਼ਾਂ ਨੇ ਉਹਨਾਂ ਦੇ ਉੱਤੇ ਬੈਨ ਲਾਤਾ ਸੀ, ਤੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹ ਫਿਰ ਘੱਟ ਗਿਣਤੀਆਂ ਨੂੰ ਟਾਰਗੇਟ ਕਰ ਰਹੇ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਚੰਦਰ ਬਾਬੂ ਨਾਇਡੂ ਨੇ। ਤੇ ਅੱਜ ਉਸੇ ਚੰਦਰ ਬਾਬੂ ਨਾਇਡੂ ਤੇ ਉਸੇ ਨਿਤੀਸ਼ ਕੁਮਾਰ ਦੇ ਕਰਕੇ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਰਹੇ ਨੇ, ਜਾਂ ਜਦੋਂ ਤੱਕ ਤੁਸੀਂ ਇਹ ਦੇਖ ਰਹੇ ਹੋਵੋਗੇ ਬਣ ਚੁੱਕੇ ਹੋਣਗੇ। ਮਤਲਬ ਕਹਿਣ ਦਾ ਇਹ ਆ ਕਿ ਤੁਸੀਂ ਅੱਜ ਉਹਨਾਂ ਰਾਜਨੀਤਿਕ ਧਿਰਾਂ ਦੇ ਨਾਲ ਖੜੇ ਹੋ ਜਿੱਥੇ ਕੰਗਣਾ ਜੀ ਸਟੈਂਡ ਨਾਂ ਦੀ ਚੀਜ਼ ਕੋਈ ਨਹੀਂ। ਹੁਣ ਤੁਸੀਂ ਗੱਲ ਨਿਤੀਸ਼ ਕੁਮਾਰ ਦੀ ਕਰ ਲਓ, ਤੀਹ ਜਨਵਰੀ ਤੇ ਵੀਹ ਸੌ ਤੇਈ ਦਾ ਵੇਲਾ ਜਿਹਦੇ ਵਿੱਚ ਉਹਨਾਂ ਨੇ ਨਿਤੀਸ਼ ਕੁਮਾਰ ਨੇ ਗੱਲ ਕਹੀ ਆ ਕਿ ਮਰ ਜਾਣਾ ਮਨਜ਼ੂਰ ਹੈ ਪਰ ਕਦੇ ਵੀ ਅਸੀਂ ਬੀਜੇਪੀ